ਹਾਂਜੀ ਵੀ ਸੱਜਣੋ, ਕੀ ਹਾਲ ਚਾਲ ਆ ਸਾਰਿਆਂ ਦੇ? ਆਸ ਕਰਦਾ ਸਾਰੇ ਜਣੇ ਠੀਕ ਹੋਵੋਗੇ। ਹੁਣ ਦਾ ਬਈ ਜਿਹੜਾ ਇੱਕ ਬਹੁਤ ਵੱਡਾ ਸਵਾਲ ਚੱਲੀ ਜਾਂਦਾ, ਕਹਿੰਦੇ ਜੀ ਝੋਨੇ 'ਚ ਯੂਰੀਆ ਕਿੰਨੀ ਪਊਗੀ? ਇਹ ਸਵਾਲ ਦਾ ਜਵਾਬ ਬਈ ਤੁਹਾਡੀ ਮਿੱਟੀ, ਤੁਹਾਡਾ ਮੌਸਮ ਤੇ ਤੁਹਾਡੇ ਪਾਉਣ ਦਾ ਤਰੀਕਾ ਡਿਪੈਂਡ ਕਰਦਾ ਵੀ ਤੁਹਾਡੇ ਝੋਨੇ 'ਚ ਯੂਰੀਆ ਕਿੰਨੀ ਪਊਗੀ। ਕਈ ਕਹਿ ਦਿੰਦੇ ਆ ਜੀ ਤਿੰਨ ਗੱਟੇ ਪਊਗੀ, ਕਈ ਕਹਿੰਦੇ ਚਾਰ ਗੱਟੇ ਪਊਗੀ, ਕਈ ਕਹੀ ਜਾਂਦੇ ਕਹਿੰਦੇ ਜੀ ਦੋ ਗੱਟਿਆਂ ਨਾਲ ਵੀ ਸਰ ਜਾਂਦਾ। ਉੱਥੇ ਤੁਹਾਡਾ ਏਰੀਆ, ਮਿੱਟੀ ਡਿਪੈਂਡ ਕਰਦੀ ਹੈ, ਵੈਰਾਈਟੀ ਵੀ ਡਿਪੈਂਡ ਕਰਦੀ ਹੈ, ਪਰ ਵੈਰਾਈਟੀ ਨਾਲੋਂ ਤੁਹਾਡੀ ਮਿੱਟੀ ਜ਼ਿਆਦਾ ਡਿਪੈਂਡ ਕਰਦੀ ਹੈ। ਹੁਣ ਪੀ ਏ ਯੂ ਦੀਆਂ ਜਿਹੜੀਆਂ ਸਿਫਾਰਸ਼ਾਂ ਹੁੰਦੀਆਂ ਜਾਂ ਪੈਕੇਜ ਆਫ ਪ੍ਰੈਕਟਿਸ ਹੁੰਦੀ ਹੈ, ਉਹਦੇ ਤੋਂ ਆਪਾਂ ਸਿਰਫ ਇੱਕ ਕੀ ਅੰਦਾਜ਼ਾ ਲੈ ਸਕਦੇ ਹਾਂ, ਪਰ ਉਹਦੇ ਨਾਲ ਨਾਲ ਇੱਕ ਚਾਰਟ ਵੀ ਹੁੰਦਾ, ਜਿਹੜਾ ਪੇਪਰ ਚਾਰਟ ਹੁੰਦਾ, ਲੀਫ ਚਾਰਟ ਹੁੰਦਾ ਜਿਹੜਾ, ਉਹਦੇ ਤੋਂ ਵੇਖ ਕੇ ਆਪਾਂ ਯੂਰੀਆ ਪਾਉਣੀ ਹੁੰਦੀ ਹੈ। ਹੁਣ ਪਰ ਕੀ ਹੈ, ਆਪਣੇ ਇੱਕ ਮੰਨ ਕੇ ਚੱਲੋ ਕੀ ਹੈ, ਉਦਾਹਰਨ ਬਣੀ ਹੋਈ ਹੈ ਜਾਂ ਧਾਰਨਾ ਬਣੀ ਹੋਈ ਹੈ ਵੀ ਯਾਰ ਉਹਨੇ ਇੰਨੀ ਪਾਈ ਸੀ, ਮੇਰੇ ਰਿਸ਼ਤੇਦਾਰ ਨੇ ਕਿਹਾ, ਉਹ ਰਿਸ਼ਤੇਦਾਰ ਚਾਹੇ ਤਾਂ ਕੋਈ ਪਰਲੇ ਪਾਸੇ ਦਰਿਆਈ ਏਰੀਏ ਦੇ ਨਾਲ ਬੈਠਾ ਹੋਵੇ ਤੇ ਉਹਦੇ ਰਿਸ਼ਤੇਦਾਰੀ ਹੋਵੇ ਮੁਕਤਸਰ ਵਾਲੇ ਪਾਸੇ। ਹੁਣ ਉਹਦਾ ਰਿਸ਼ਤੇਦਾਰਾਂ ਦਾ ਕਹਿੰਦਾ ਜੀ ਆਪਾਂ ਤਾਂ ਦੋ ਗੱਟੇ ਪਾਉਣੇ ਆ ਜਾਂ ਢਾਈ ਪਾਉਣੇ ਆ, ਇਹ ਤੋਂ ਵੱਧ ਤਾਂ ਕਿਤੇ ਪਾਈ ਨਹੀਂ। ਉਹ ਮੁਕਤਸਰ ਵਾਲਿਆਂ ਦਾ ਵੀ ਯਾਰ ਆਪਾਂ ਵੀ ਵੈਰਾਈਟੀ ਤਾਂ ਸੇਮ ਹੀ ਲਾਈ ਹੋਈ ਹੈ ਤੇ ਆਪਣੇ ਰਿਸ਼ਤੇਦਾਰ ਤਾਂ ਢਾਈ ਗੱਟਿਆਂ ਨਾਲ ਸਾਰੀ ਜਾਂਦੇ ਆ ਤੇ ਆਪਾਂ ਵੱਧ ਕਿਉਂ ਪਾਉਣੀ ਹੈ? ਉਹ ਹੁਣ ਮੁਕਤਸਰ ਵਾਲਾ ਵੀ ਉਹ ਢਾਈ ਗੱਟੇ ਪਾ ਕੇ ਬਹਿ ਜਾਂਦਾ, ਪਰ ਉਹਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਪਾਣੀ ਕਿਹੋ ਜਿਹਾ, ਉੱਥੇ ਸ਼ਹਿਦ ਵਰਗਾ ਪਾਣੀ ਹੈ, ਠੀਕ ਹੈ, ਉੱਥੇ ਜੇ ਉਹ ਯੂਰੀਆ ਵੱਧ ਪਾਊਗਾ ਉਹ ਕਿਸਮ ਡਿੱਗੂਗੀ ਵੀ, ਚਾਹੇ ਉਹ ਡੇਢ ਸੌ ਦਿਨ ਦੀ ਕਿਸਮ ਹੈ, ਉਹ ਢਾਈ ਗੱਟੇ ਪਾ ਦੂਗਾ ਸਰ ਜੂਗਾ। ਪਰ ਇੱਥੇ ਜੇ ਹੁਣ ਕੀ ਆ, ਇੱਥੇ ਮਾੜੇ ਪਾਣੀ ਦੇ ਉੱਤੇ ਢਾਈ ਛੱਡੋ ਤਿੰਨ ਵੀ ਗੱਟਿਆਂ ਤੋਂ ਵੱਧ ਲੈਣ ਲਊਗੀ ਉਹ। ਬਾਕੀ ਜੇ ਬਾਏ ਚਾਂਸ ਮੌਸਮ ਹੀ ਜ਼ਿਆਦਾ ਹੀਟ ਅਪ ਹੋਇਆ, ਤੁਹਾਡਾ ਯੂਰੀਆ ਪਾਏ ਨਹੀਂ ਕੁਛ ਨਹੀਂ ਕਰਨਾ। ਉੱਥੇ ਯੂਰੀਆ ਦੀ ਲੀਕ ਆਊਟ ਵੱਧ ਹੁੰਦੀ ਹੈ, ਲੀਚ ਡਾਊਨ ਵੀ ਹੁੰਦੀ ਹੈ, ਵੈਪੋਰੇਸ਼ਨ ਨਾਲ ਵੀ ਉਹਦਾ ਫਰਕ ਪੈਂਦਾ, ਜੇ ਗੱਟਾ ਪਾਇਆ ਉਹਦਾ ਗੱਟਾ ਹੀ ਰਹਿ ਜਾਂਦਾ। ਸੋ ਬਹੁਤ ਚੀਜ਼ਾਂ 'ਤੇ ਡਿਪੈਂਡ ਹੁੰਦਾ ਬਾਈ, ਕੱਲੀ ਰਿਕਮੈਂਡੇਸ਼ਨ ਨਾਲ, ਰਿਕਮੈਂਡੇਸ਼ਨ ਦੇ ਨਾਲ ਇੱਕ ਲੀਫ ਚਾਰਟ ਵੀ ਹੁੰਦਾ ਯਾਰ, ਉਹਨੂੰ ਵੀ ਵੇਖੋ ਜ਼ਰੂਰ। ਬਾਕੀ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ, ਵੈਰਾਈਟੀ ਨੂੰ ਵੇਖੋ, ਆਪਦੀ ਕਿਸਮ ਨੂੰ ਵੇਖੋ। ਇੰਨੇ ਸਾਲਾਂ ਤੋਂ ਆਪਾਂ ਖੇਤੀ ਕਰਦੇ ਤੁਰੇ ਆਉਣੇ ਆ ਬਾਈ, ਤੇ ਆਪਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਯਾਰ ਮੇਰੇ ਇਸ ਖੇਤ ਦੇ ਵਿੱਚ ਆਹ ਹਾਲਤ ਹੈ, ਜੇ ਇੰਨੀ ਕੁ ਯੂਰੀਆ ਪਾ ਦੂੰਗਾ ਮੇਰਾ ਝੋਨਾ ਡਿੱਗੂਗਾ, ਮੇਰਾ ਝੋਨਾ ਖੜਾ ਰਹਿ ਜਾਊਗਾ। ਸੋ ਥੋੜ੍ਹਾ ਜਿਹਾ ਧਿਆਨ ਰੱਖ ਕੇ, ਸੰਜਮ ਰੱਖ ਕੇ ਉਹ ਚੀਜ਼ ਨੂੰ ਵਰਤੋ। ਫਿਰ ਆਪਣੀ ਜ਼ਿਮੀਂਦਾਰਾਂ 'ਚ ਧਾਰਨਾ ਬਣੀ ਹੁੰਦੀ ਹੈ ਯਾਰ ਵੀ ਛਿੱਟਾ ਨਹੀਂ ਆਉਂਦਾ ਗੱਟੇ ਤੋਂ ਬਿਨਾਂ ਤਾਂ। ਹੁਣ ਬਾਈ ਜੇ ਤਾਂ ਤੁਸੀਂ ਪਾਣੀ ਭਰ ਕੇ ਪਾਈ ਜਾਂਦੇ ਆ, ਉੱਥੇ ਭਾਵੇਂ ਗੱਟਾ ਵੀ ਪਾ ਦਿਓ ਤਾਂ ਵੀ ਕੋਈ ਕੁਛ ਨਹੀਂ ਹੁੰਦਾ। ਪਰ ਜਿਵੇਂ ਹੁਣ ਆਹ ਚੀਜ਼ ਹੈ, ਇਹ ਤੋਂ ਥੋੜ੍ਹਾ ਜਿਹਾ ਪਾਣੀ ਜੇ ਘੱਟ ਗਿਆ ਵੀ ਮੰਨ ਕੇ ਚੱਲੀ ਗੱਬ ਜੀ ਰਹਿ ਗਈ, ਉਹਦੇ 'ਚ ਯੂਰੀਆ ਪਾਉਂਗੇ, ਉਹਦੇ 'ਚ ਚਾਹੇ ਅੱਧਾ ਗੱਟਾ ਪਾ ਦਿਓ, ਉਹ ਤੁਹਾਡਾ ਗੱਟੇ ਵਰਗਾ ਅਸਰ ਕਰੂਗਾ। ਪਾਉਣ ਦਾ ਤਰੀਕਾ ਬਹੁਤ ਮੈਟਰ ਕਰਦਾ। ਸੋ ਬਾਕੀ ਬਈ ਜੇ ਤੁਹਾਡਾ ਵੀ ਕੋਈ ਵਿਚਾਰ ਹੈਗਾ ਤੁਸੀਂ ਪੇਸ਼ ਕਰ ਸਕਦੇ ਆ, ਕਿਉਂਕਿ ਆਪਾਂ ਹਜੇ ਸਿੱਖਦੇ ਹਾਂ।
ਖੇਤੀ ਦੇ ਵਿੱਚ ਕੋਈ ਐਕਸਪਰਟ ਨਹੀਂ ਹੁੰਦਾ, ਸਿੱਖੀ ਜਾਂਦੀ ਹੈ ਖੇਤੀ, ਚਾਹੇ ਕੋਈ ਡਿਗਰੀ ਹੋਲਡ ਹੈ, ਚਾਹੇ ਕੋਈ ਕੁਛ ਮਰਜ਼ੀ ਹੈ। ਕਿਸਾਨ ਤੋਂ ਵੱਡਾ ਕੋਈ ਸਾਇੰਟਿਸਟ ਨਹੀਂ ਹੁੰਦਾ ਤੇ ਹਰੇਕ ਕਿਸਾਨ ਨੂੰ ਹਰੇਕ ਦੇ ਆਪਾਂ ਸਿੱਖਣਾ ਚਾਹੀਦਾ। ਆਪਾਂ ਨਹੀਂ ਆਂਹਦੇ ਵੀ ਕੋਈ ਆਪਾਂ ਵੱਡੇ ਵਿਦਵਾਨ ਜਾਂ ਕੁਛ ਵੀ ਹੈ, ਆਪਾਂ ਤਾਂ ਸਿੱਖਦੇ ਹਾਂ ਬਾਈ। ਪਰ ਇਹ ਚੀਜ਼ਾਂ ਜੋ ਨਿਚੋੜ ਕੱਢਿਆ ਹੋਇਆ, ਆਪਾਂ ਉਹ ਚੀਜ਼ ਕਹਿ ਰਹੇ ਹਾਂ ਵੀ ਯਾਰ ਮਿੱਟੀ ਬਹੁਤ ਵੱਡੀ ਚੀਜ਼ ਹੈ। ਮਿੱਟੀ ਤੁਹਾਡੀ ਮਿੱਟੀ ਦਾ ਸਟਰਕਚਰ, ਮੌਸਮ, ਪਾਉਣ ਦਾ ਤਰੀਕਾ, ਇਹ ਬਹੁਤ ਚੀਜ਼ ਮੈਟਰ ਕਰਦੀ ਹੈ। ਧੰਨਵਾਦ ਜੀ।